ਹਾਂਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਅੱਜ ਦੀ ਵੀਡੀਓ ਮੈਂ ਸੋਚਿਆ ਅੱਜ ਵੀਡੀਓ ਬਣਾਉਂਦੇ ਆ ਤੇ ਆਪਾਂ ਬਾਹਰ ਸ਼ੂਟ ਕਰਦੇ ਆ, ਕਿਉਂਕਿ ਮੈਨੂੰ ਅੱਜ ਛੁੱਟੀ ਸੀਗੀ ਤੇ ਮੈਂ ਇੱਥੇ ਪਾਰਕ ਦੇ ਵਿੱਚ ਆਈ ਹਾਂ, ਲਾਗੇ ਪਾਰਕ ਆ। ਬਟ ਮੈਨੂੰ ਲੱਗਦਾ ਨਹੀਂ ਆ ਕਿ, ਮੈਨੂੰ ਲੱਗਿਆ ਸੀਗਾ ਕਿ ਇਸ ਟਾਈਮ ਥੋੜਾ ਸ਼ਾਂਤੀ ਹੋਊਗੀ, ਥੋੜਾ ਕਾਮ ਹੋਊਗਾ ਤੇ ਮੈਂ ਵੀਡੀਓ ਬਣਾ ਪਾਉਂਗੀ, ਪਰ ਮੈਂ ਤੁਹਾਨੂੰ ਦਿਖਾਉਣੀ ਆ ਇਸ ਟਾਈਮ ਵੀ ਆਂਟੀ ਅੰਕਲ ਆਪਣੇ ਪੋਤੇ ਪੋਤੀਆਂ ਨੂੰ ਲੈ ਕੇ ਜਾਂ ਉਧਰ ਬੱਚੇ ਖੇਡ ਰਹੇ ਆ। ਬਹੁਤ ਸੋਹਣਾ ਵਿਊ ਆ। ਮੌਸਮ ਠੀਕ ਸੀਗਾ ਅੱਜ, ਥੋੜਾ ਠੰਡਾ ਸੀਗਾ। ਤੁਸੀਂ ਦੇਖ ਸਕਦੇ ਹੋ ਸ਼ਾਇਦ ਮੇਰੇ ਪਿੱਛੇ ਉਹ ਸਾਹਮਣੇ ਆਂਟੀਆਂ ਅੰਕਲ ਆਪਣੇ ਬੱਚਿਆਂ ਨੂੰ ਲੈ ਕੇ ਆਏ ਨੇ ਇੱਥੇ, ਬੱਚੇ ਖੇਡਦੇ ਆ। ਉਧਰ ਵੀ ਸਾਹਮਣੇ ਬੱਚੇ ਖੇਡ ਰਹੇ ਆ। ਬਹੁਤ ਸੋਹਣਾ ਵਿਊ ਆ, ਪਰ ਆਪਾਂ ਦੇਖਦੇ ਆ ਕਿਤੇ ਜਿੱਥੇ ਬੈਠ ਕੇ ਮੈਂ ਵੀਡੀਓ ਬਣਾ ਸਕਾਂ ਤੇ ਤੁਹਾਡੇ ਨਾਲ ਗੱਲਾਂ ਕਰ ਸਕਾਂ। ਨੇਚਰ ਬਹੁਤ ਹੈ ਇੱਥੇ, ਮੈਨੂੰ ਇਹ ਚੀਜ਼ ਬਹੁਤ ਪਸੰਦ ਆ। ਬਟ ਉਹੀ ਹੈ ਜਿਵੇਂ ਦੋ ਤਿੰਨ ਮਹੀਨੇ ਹੀ ਹੁੰਦਾ, ਜ਼ਿਆਦਾਤਰ ਸਨੋ ਪੈਂਦੀ ਹੈ। ਬਟ ਚਲੋ ਜਿੰਨਾ ਕੁ ਵੀ ਟਾਈਮ ਮਿਲੇ ਸੋ ਆਪਾਂ ਦੇਖਦੇ ਹਾਂ ਕਿਤੇ ਫਿਰ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ। ਝੂਲੇ ਲਾਏ ਹੋਏ ਆ ਬੱਚਿਆਂ ਲਈ। ਸ਼ਾਮ ਨੂੰ ਮੋਸਟਲੀ ਇੱਥੇ ਆਉਂਦੇ ਆ, ਸ਼ਾਮ ਸ਼ਾਮ ਨੂੰ ਤਾਂ ਸਾਰਾ ਫੁੱਲ ਹੁੰਦਾ। ਇੱਥੇ ਬੱਚੇ ਇੰਜੋਏ ਕਰਦੇ ਆ, ਬਹੁਤ ਸੋਹਣਾ ਵਿਊ ਹੁੰਦਾ। ਇੱਧਰ ਤੁਸੀਂ ਦੇਖ ਸਕਦੇ ਹੋ, ਜਿੱਥੇ ਮਰਜ਼ੀ ਬੈਠੋ, ਉੱਧਰ ਵੀ ਲੱਗੇ ਹੋਏ ਆ ਸਾਹਮਣੇ। ਸੋ ਘਰ ਰਹਿਣ ਨਾਲੋਂ ਮੈਨੂੰ ਥੋੜਾ ਵਧੀਆ ਲੱਗਦਾ ਬਾਹਰ ਨੇਚਰ ਨਾਲ ਗੱਲਾਂ ਬਾਤਾਂ ਕਰੋ, ਬੈਠੋ ਆਰਾਮ ਨਾਲ, ਆਪਣੇ ਆਪ ਨਾਲ ਟਾਈਮ ਸਪੈਂਡ ਕਰੋ। ਅਸੀਂ ਸਾਰਿਆਂ ਨੇ ਇਹ ਬੁੱਕ ਬਾਰੇ ਤਾਂ ਸੁਣਿਆ ਹੀ ਆ ਨਾ, ਦਾ ਸੀਕ੍ਰੇਟ। ਬਹੁਤ ਹੀ ਸੋਹਣੀ ਬੁੱਕ ਆ, ਬਹੁਤ ਹੀ ਪਾਵਰਫੁਲ ਆ। ਪਰ ਇਹਦੇ ਬਾਰੇ ਆਪਾਂ ਅੱਜ ਇਹ ਦੇਖਦੇ ਹਾਂ ਕਿ ਦਾ ਸੀਕ੍ਰੇਟ ਇਹ ਇੱਕ ਰਹੱਸ ਆ ਕੁਦਰਤ ਦਾ। ਆਪਾਂ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਨਾ ਕਿ ਪਰਮਾਤਮਾ ਉਹਨਾਂ ਦੀ ਮਦਦ ਕਰਦਾ ਜੋ ਆਪਣੀ ਮਦਦ ਖੁਦ ਕਰਦੇ ਆ। ਸੇਮ ਉਸੇ ਤਰ੍ਹਾਂ ਹੀ ਆ। ਮੈਨੀਫੈਸਟ ਆਪਾਂ ਕੁਝ ਵੀ ਕਰ ਸਕਦੇ ਹਾਂ, ਬਟ ਉਹ ਪੂਰਾ ਤਾਂ ਹੀ ਹੋਊਗਾ ਜੇ ਆਪਾਂ ਹਾਰਡ ਵਰਕ ਕਰਾਂਗੇ, ਜੇ ਆਪਾਂ ਮਿਹਨਤ ਕਰਾਂਗੇ। ਜੇ ਆਪਾਂ ਇਕੱਲਾ ਸੋਚੀ ਜਾਵਾਂਗੇ ਕਿ ਮੈਂ ਮੈਨੀਫੈਸਟ ਕਰ ਲਿਆ ਆਹ ਚੀਜ਼, ਤਾਂ ਮੈਨੂੰ ਲੱਗਦਾ ਇਸ ਹਿਸਾਬ ਨਾਲ ਤਾਂ ਸਾਰੀ ਦੁਨੀਆ ਦੇ ਇਨਸਾਨ ਜੋ ਸੋਚਦਾ ਉਹਨਾਂ ਨੂੰ ਮਿਲ ਜੇ, ਹਨਾ? ਸੋਚਣ ਵਾਲੀ ਗੱਲ ਆ। ਸੋ ਮਿਹਨਤ ਤਾਂ ਕਰਨੀ ਪੈਣੀ ਆ, ਹਾਰਡ ਵਰਕ ਕਰਨੀ ਪੈਣੀ ਆ। ਬਟ ਇਹ ਹੈਗਾ ਕਿ ਮੈਨੀਫੈਸਟ ਜਦੋਂ ਅਸੀਂ ਕੁਝ ਕਰਦੇ ਹਾਂ, ਅਸੀਂ ਸ਼ੁਰੂਆਤ ਕਰਦੇ ਹਾਂ, ਤਾਂ ਜਿਹੜੇ ਕੁਦਰਤ ਆ ਸਾਨੂੰ ਉਹਨਾਂ ਚੀਜ਼ਾਂ ਵੱਲ ਖਿੱਚਦੀ ਆ। ਤੁਸੀਂ ਕਦੇ ਦੇਖ ਲਿਓ, ਜੇ ਨੈਗੇਟਿਵ ਸੋਚਾਂਗੇ ਤਾਂ ਨੈਗੇਟਿਵਿਟੀ ਭਰੂਗੀ ਸਾਡੇ ਅੰਦਰ। ਨੈਗੇਟਿਵ ਚੀਜ਼ਾਂ ਅਸੀਂ ਜ਼ਿਆਦਾ ਸੋਚਦੇ ਹਾਂ, ਸਾਡੇ ਦਿਮਾਗ 'ਚ ਨੈਗੇਟਿਵ ਚੀਜ਼ਾਂ ਆਉਂਦੀਆਂ ਨੇ। ਅਗਰ ਅਸੀਂ ਪੋਜ਼ੀਟਿਵ ਚੀਜ਼ਾਂ ਸੋਚਦੇ ਹਾਂ ਤਾਂ ਸਾਨੂੰ ਪੋਜ਼ੀਟਿਵ ਚੀਜ਼ਾਂ ਵੱਲ ਖਿੱਚਦੇ ਆ। ਉਹਨੂੰ ਆਪਾਂ ਮੈਨੀਫੈਸਟ ਕਰਨਾ ਕਹਿੰਦੇ ਹਾਂ, ਉਹਨੂੰ ਆਪਾਂ ਕਹਿੰਦੇ ਹਾਂ ਰਹੱਸ, ਜਿਵੇਂ ਕਹਿੰਦੇ ਹਾਂ ਦਾ secret book. ਬਹੁਤ ਹੀ ਸੋਹਣੀ ਬੁੱਕ ਆ, ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪੜ੍ਹਨੀ ਚਾਹੀਦੀ ਹੈ।